ਤਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਅਣਧਿਕਾਰਤ ਤੌਰ ਤੇ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਦਾ ਭਿੱਖੀਵਿੰਡ ਪੁਲਿਸ ਦੇ ਵੱਲੋਂ ਪਰਦਾਫਾਸ਼ ਕੀਤਾ ਗਿਆ। ਤਾਂ ਦੱਸਦੇ ਕਿ ਰਿਹਾਇਸ਼ੀ ਕੋਠੀ ਦੇ ਵਿੱਚ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਨੂੰ ਗੁਪਤ ਸੂਚਨਾ ਦੇ ਆਧਾਰ ਉੱਤੇ ਰੇਡ ਕਰਕੇ ਨਸ਼ਾ ਛੁਡਾਊ ਕੇਂਦਰ 'ਚ ਭਰਤੀ 19 ਦੇ ਕਰੀਬ ਨਸ਼ੇੜੀਆਂ ਨੂੰ ਪੁਲਿਸ ਨੇ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ। ਹਾਲਾਂਕਿ ਥਾਣਾ ਮੁਖੀ ਵੱਲੋਂ ਇਹਨਾਂ ਨਸ਼ੇੜੀਆਂ ਨੂੰ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਉਣ ਦੀ ਗੱਲ ਕਹੀ ਜਾ ਰਹੀ ਹੈ। ਤੇ ਉੱਥੇ ਇਸ ਮਾਮਲੇ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਥਾਣਾ ਭਿੱਖੀਵਿੰਡ ਦੇ ਮੁਖੀ ਮਨੋਜ ਕੁਮਾਰ ਸ਼ਰਮਾ ਨੇ ਦੱਸਿਆ ਕਿ ਭਿੱਖੀਵਿੰਡ ਦੀ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਉਹਨਾਂ ਦੇ ਨਜ਼ਦੀਕੀ ਪਿੰਡ ਚੁੱਗ ਦੀ ਇੱਕ ਰਿਹਾਇਸ਼ੀ ਕੋਠੀ ਦੇ ਵਿੱਚ ਵਿਅਕਤੀਆਂ ਦੇ ਵੱਲੋਂ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਹੈ, ਜਿਸ ਤੇ ਕਿ ਤੁਰੰਤ ਕਾਰਵਾਈ ਕਰਦੇ ਪੁਲਿਸ ਵੱਲੋਂ ਜਦੋਂ ਉਕਤ ਕੋਠੀ ਵਿੱਚ ਰੇਡ ਕੀਤੀ ਤਾਂ ਉੱਥੇ ਕਰੀਬ 19 ਨੌਜਵਾਨ ਜੋ ਕਿ ਨਸ਼ੇ ਦੀ ਗ੍ਰਿਫਤ ਦੇ ਵਿੱਚ ਹੋਣ ਦੇ ਚੱਲਦੇ ਸਨ, ਤਾਂ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਕੇ ਨਸ਼ਾ ਛੁਡਾਊ ਕੇਂਦਰ ਤੋਂ ਗਾਰਡ ਨੂੰ ਵੀ ਬਰਾਮਦ ਕੀਤਾ। ਸੋ ਦੱਸ ਦਈਏ ਕਿ ਮਨੋਜ ਕੁਮਾਰ ਸ਼ਰਮਾ ਨੇ ਦੱਸਿਆ ਕਿ ਨਸ਼ਾ ਛੁਡਾਊ ਕੇਂਦਰ ਨੂੰ ਸੀਲ ਕਰਤਾ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮਸਲਾ ਇਹ ਹੈ ਜੀ, ਸਾਨੂੰ ਮੁਖਬਰੀ ਹੋਈ ਸੀਗੀ ਕਿ ਚੁੰਗ ਪਿੰਡ ਦੇ ਬਾਹਰ-ਬਾਹਰ ਕਿਸੇ ਦੀ ਕੋਠੀ ਬਣੀ ਹੈ, ਬੇਆਬਾਦ ਕੋਠੀ ਆ, ਉਹਦੇ ਵਿੱਚ ਨਸ਼ਾ ਛਡਾਊ ਕੇਂਦਰ ਚੱਲ ਰਿਹਾ। ਠੀਕ ਹੈ ਜੀ। ਜਦੋਂ ਮੌਕੇ ਤੇ ਗਏ ਆ ਤੇ ਜਿਹੜਾ ਮੇਨ ਬੰਦਾ ਸੀਗਾ ਇਹਨਾਂ ਦਾ, ਹਰਬੀਰ ਸਿੰਘ ਹੈ, ਇੱਥੋਂ ਦਾ ਭਿੱਖੀਵਿੰਡ ਦਾ, ਉਹਨੇ ਉਹ ਕੋਠੀ ਲਈ ਹੈ 15,000 ਰੁਪਏ ਕਿਰਾਏ ਦੇ ਉੱਤੇ ਤੇ ਪਰ ਪਰਸਨ ਉਹ ਲੈਂਦਾ 8 ਕਿ 10,000 ਰੁਪਈਆ ਤੇ ਅੰਦਰ ਹੀ ਬਿਠਾ ਕੇ ਇਹਨਾਂ ਦਾ ਇਲਾਜ ਤੇ ਪਤਾ ਨਹੀਂ ਕਰਦਾ ਕਿ ਨਹੀਂ ਕਰਦਾ, ਬਟ ਉਹਨਾਂ ਨੂੰ ਡੰਗਰਾਂ ਵਾਂਗਰ ਅੰਦਰ ਉਹਨਾਂ ਡੱਕਿਆ ਸੀਗਾ। ਜਦੋਂ ਰੇਡ ਕੀਤਾ ਤੇ ਇਹ 19 ਬੰਦੇ ਸਾਨੂੰ ਮਿਲ ਗਏ ਉੱਥੋਂ ਅੰਦਰੋਂ।
ਸਰ, ਕੋਈ ਉੱਥੋਂ ਮੌਕੇ ਤੋਂ ਕੋਈ ਮਤਲਬ ਕਿ ਜਿਹੜਾ ਨਸ਼ੇ
ਮੌਕੇ ਤੋਂ ਮਿਲਿਆ ਜੀ ਸਾਨੂੰ ਕਾਫੀ ਆ।
ਦਵਾਈਆਂ ਵਗੈਰਾ ਮਿਲੀਆਂ ਸਰ ਕੋਈ?
ਦਵਾਈਆਂ ਮਿਲੀਆਂ ਨੇ ਸਾਨੂੰ ਉੱਥੋਂ।
ਤੇ ਬੰਦਾ ਕੋਈ ਮਿਲਿਆ ਸਰ ਜਿਹੜਾ ਉੱਥੇ ਉਹਨੂੰ ਚਲਾ ਰਿਹਾ ਸੀ ਨਸ਼ਾ ਛਡਾਊ ਕੇਂਦਰ ਨੂੰ?
ਨਹੀਂ, ਉਹ ਆਪ ਤਾਂ ਨਹੀਂ ਮਿਲਿਆ, ਬਟ ਉਹਨੇ ਜਿਹੜਾ ਰੱਖਿਆ ਸੀਗਾ ਅੱਗੇ ਚੌਕੀਦਾਰ, ਜਿਹੜਾ ਕਾਫੀ ਦੇਰ ਤੋਂ ਉਹਦੇ ਨਾਲ ਹੀ ਅਟੈਚ ਆ, ਚੌਕੀਦਾਰ ਰਾਜੂ ਸਾਨੂੰ ਮਿਲਿਆ ਜੀ। ਉਹਨੂੰ ਲੈ ਬਿਲਕੁਲ ਕੇਸ ਰਜਿਸਟਰ ਕਰ ਦਿੱਤਾ ਗਿਆ ਜੀ ਤੇ ਫਰਦਰ ਇਨਵੈਸਟੀਗੇਸ਼ਨ ਜਾਰੀ।
ਤੇ ਕੀ ਸਰ ਹੁਣ ਕੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ?
ਤੇ ਜਿਹੜੇ ਬੰਦੇ ਚੁੱਕ ਕੇ ਲਿਆਂਦੇ ਮੁੰਡੇ 20 22 ਜਿਹੜੇ, ਉਹਨਾਂ ਦਾ ਕੀ ਕਰੋਗੇ ਸਰ?
ਉਹਨਾਂ ਦੇ ਕੀ ਕੀ
ਉਹਨਾਂ ਦਾ ਕੋਈ ਰੋਲ ਨਹੀਂ ਹੈ। ਉਹਨਾਂ ਨੂੰ ਉਹ ਤਾਂ ਨਸ਼ਾ ਛੱਡਣ ਵਾਸਤੇ ਉੱਥੇ ਆਏ ਸੀਗੇ, ਪਰ ਉਹ ਸੀਗਾ ਇਲੀਗਲ। ਇਹਨਾਂ ਨੂੰ ਹੁਣ ਕਾਨੂੰਨੀ ਤੌਰ ਦੇ ਉੱਤੇ ਠਰੂ ਜਿਹੜਾ ਹੈਗਾ ਆਪਣਾ ਨਸ਼ਾ ਛੁਡਾਊ
ਨਸ਼ੇ ਛੁਡਾਊ ਕੇਂਦਰ।
ਨਸ਼ਾ ਛਡਾਊ ਕੇਂਦਰ।
ਕੇਂਦਰ ਹੈ, ਇਹਨਾਂ ਨੂੰ ਉੱਥੇ ਬਰਾਏ ਰਾਸਤ ਦਾਖਲ ਕਰਵਾਵਾਂਗੇ, ਇਹਨਾਂ ਦਾ ਇਲਾਜ ਹੋ ਸਕੇ।